ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਆਖਰਕਾਰ ਧਾਮੀ ਸਾਹਿਬ ਨੇ ਫਾਈਨਲੀ ਪੱਕੀ ਗੁੱਡ ਬਾਏ SGPC ਨੂੰ ਕਰ ਦਿੱਤੀ ਹੈ। ਹੁਣ SGPC ਦਾ ਨਵਾਂ ਪ੍ਰਧਾਨ ਕੌਣ ਹੋ ਸਕਦਾ? ਧਾਮੀ ਸਾਹਿਬ ਨੇ ਹਾਮੀ ਕਿਉਂ ਨਹੀਂ ਭਰੀ? ਸਵਾਲ ਇਹ ਵੀ ਬੜਾ ਅਹਿਮ ਹੈ, ਕਿਉਂਕਿ ਜਥੇਦਾਰ ਸਾਹਿਬ ਨੇ ਵੀ ਕਿਹਾ ਸੀਗਾ ਵੀ ਵਧੀਆ ਬੰਦੇ ਆ, ਉਹਨਾਂ ਨੂੰ ਮੁੜ ਕੇ ਵਾਪਸ ਆ ਜਾਣਾ ਚਾਹੀਦਾ। ਧਾਮੀ ਸਾਹਿਬ ਆ ਵੀ ਸਕਦੇ ਸੀ, ਉਹਨਾਂ ਦਾ ਇੰਨਾ ਅੜੀਅਲ ਰਵੱਈਆ ਵੀ ਨਹੀਂ ਮੰਨਿਆ ਜਾਂਦਾ, ਬੜੇ ਠੰਡੇ ਸੁਭਾਅ ਦੇ ਉਹ ਜਿਹੜੇ ਸ਼ਖਸ ਆ ਮੰਨੇ ਜਾਂਦੇ ਆ, ਪਰ ਉਹਨਾਂ ਵੱਲੋਂ ਇਹ ਕਹਿ ਦੇਣਾ ਕਿ ਮੈਂ ਜਿਹੜਾ ਆਪਣਾ ਅਸਤੀਫਾ ਵਾਪਸ ਨਹੀਂ ਲੈ ਰਿਹਾ, ਤੇ ਕੱਲ ਮੇਰਾ ਖਿਆਲ ਪੱਟੀ ਸਾਹਿਬ ਐਗਜ਼ੈਕਟਿਵ ਦੀ ਮੀਟਿੰਗ ਵੀ ਸੱਦੀ ਗਈ ਹੈ। ਇਹਦੇ ਨਾਲ ਹੀ ਪੱਟੀ ਸਾਹਿਬ ਆਪਾਂ ਇਹ ਵੀ ਨੁਕਤੇ ਤੇ ਚਰਚਾ ਕਰਾਂਗੇ ਵੀ ਜਿਹੜਾ ਵੀ ਸ਼ਖਸ aam admi party ਨੂੰ ਛੱਡਦਾ, ਭਾਵੇਂ ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜਿਆ ਹੋਵੇ, ਉਹ ਭਾਜਪਾ 'ਚ ਚਲਾ ਜਾਂਦਾ। aam admi party ਦੇ ਮੀਡੀਆ ਸਲਾਹਕਾਰ ਹੁੰਦੇ ਸੀਗੇ ਨਵਨੀਤ ਸਿੰਘ ਵਧਵਾ, ਤੇ ਅੱਜ ਇੱਕ ਫੋਟੋ ਨਸ਼ਰ ਹੋ ਰਹੀ ਆ ਸੋਸ਼ਲ ਮੀਡੀਆ ਤੇ, ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ। ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਆ, ਇਹ ਵੀ ਇਸ ਵਕਤ ਪੰਜਾਬ ਦੇ ਵਿੱਚ ਨੇ, ਚੰਡੀਗੜ੍ਹ ਦੇ ਵਿੱਚ ਨੇ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਗੱਲਬਾਤ ਦੇ ਦੌਰਾਨ ਆਖਦੇ ਆ ਬਈ ਲੁਧਿਆਣੇ ਦੇ ਵਿੱਚ ਤੁਸੀਂ ਜਿਹਨੂੰ ਮਰਜ਼ੀ ਵੋਟ ਪਾ ਦਿਓ, ਸੰਜੀਵ ਅਰੋੜਾ ਨੂੰ ਵੋਟ ਨਾ ਪਾਇਓ, ਕਿਉਂਕਿ ਕਹਿੰਦੇ ਫਿਰ ਕੇਜਰੀਵਾਲ ਸਾਹਿਬ ਜਿਹੜੇ ਆ ਇਹ ਦਿੱਲੀ ਰਾਜ ਸਭਾ ਦੇ ਵਿੱਚ ਚਲੇ ਜਾਣਗੇ। ਹੁਣ ਕਿਸੇ ਨਾ ਕਿਸੇ ਨੂੰ ਤਾਂ ਰਾਜ ਸਭਾ aam admi party ਭੇਜੂਗੀ ਜੇ ਸੰਜੀਵ ਅਰੋੜਾ ਜਿੱਤ ਜਾਂਦੇ ਆ। ਏਦਾਂ ਦਾ ਬਿਆਨ ਕਿਉਂ ਦਿੱਤਾ ਗਿਆ? ਬੰਦਾ ਤਾਂ ਕੋਈ ਨਾ ਕੋਈ ਜ਼ਰੂਰ ਜਾਊਗਾ। ਸੋ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਧਾਮੀ ਸਾਹਿਬ ਤੋਂ ਵੀ ਧਾਮੀ ਸਾਹਿਬ ਨੇ ਫਾਈਨਲੀ ਗੁੱਡ ਬਾਏ ਆਖ ਦਿੱਤਾ SGPC ਨੂੰ।
ਪਹਿਲੀ ਗੱਲ ਤੇ ਇਹ ਆ ਵੀ ਧਾਮੀ ਸਾਹਿਬ ਬਾਰੇ ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆਏ ਆ ਵੀ ਉਹ ਆਪਣਾ ਅਸਤੀਫਾ ਵਾਪਸ ਨਹੀਂ ਲੈਣਗੇ
ਜੀ।
ਉਹਨਾਂ ਨੂੰ ਮਨਾਉਣ ਵਾਸਤੇ ਪਹਿਲਾਂ 5-6 ਅਕਾਲੀ ਗਏ ਲੀਡਰ ਜਿਹੜੇ ਆਪਣੇ ਟੌਪ ਦੇ ਸੀਗੇ, ਤੇ ਉਹ ਕਹਿੰਦੇ ਨਾ ਜੀ ਆਪਾਂ ਵਾਪਸ ਨਹੀਂ ਲੈਣਾ।
ਬਿਲਕੁਲ।
ਮਨਾਉਣ ਵਾਲਿਆਂ ਦੇ ਵਿੱਚ ਉਹਨਾਂ 'ਚ ਇੱਕ ਲੀਡਰ ਉਹ ਸੀ ਜਿਹਦੇ ਤੋਂ ਧਾਮੀ ਸਾਹਿਬ ਕਾਫੀ ਖਫਾ ਸਨ। ਜਦੋਂ ਫਿਰ ਮਜੀਠੀਆ ਸਾਹਿਬ, ਬਿਕਰਮ ਸਿੰਘ ਮਜੀਠੀਆ ਮਨਾਉਣ ਵਾਸਤੇ ਜਾਂਦੇ ਨੇ
ਜੀ,
ਉਹ ਜਿਸ ਲੀਡਰ ਤੋਂ ਖਫਾ ਸੀ ਉਹਦੀ ਇੱਕ ਆਡੀਓ ਸੁਣਾਉਂਦੇ ਉਹਨਾਂ ਨੂੰ ਵੀ ਇਹ ਆਡੀਓ ਸੁਣ ਲਿਓ ਵੀ ਇਹ ਤੁਹਾਡਾ ਬੰਦਾ ਸਰਵੋ ਸਰਵਾ ਵਾ ਤੁਹਾਡੇ ਬਾਦਲ ਦਲ ਦਾ ਆ, ਮੇਰੇ ਬਾਰੇ ਕੀ ਕਹਿ ਰਿਹਾ, ਤੇ ਫਿਰ ਮੈਂ ਕਿਉਂ ਅਸਤੀਫਾ ਵਾਪਸ ਲਵਾਂ ਆਪਾਂ। ਉਹ ਜਦੋਂ ਆਡੀਓ ਸੁਣਦੇ ਆ ਤਾਂ ਉਹਦੇ ਵਿੱਚ ਬਿਕਰਮ ਮਜੀਠੀਆ ਦੀ ਵੀ ਫਿਰ ਬੋਲਤੀ ਬੰਦ ਹੁੰਦੀ, ਉਹ ਫਿਰ ਕਹਿੰਦੇ ਜੀ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ।
ਉਸ ਤੋਂ ਜੇ ਆਪਾਂ ਅੱਗੇ ਚਲੇ ਜਾਂਦੇ ਹਾਂ
ਜੀ
ਕਿ ਜਥੇਦਾਰ ਸਾਹਿਬ ਵੀ ਜਾਂਦੇ ਨੇ ਉਹਨਾਂ ਦੇ ਘਰ ਪੋਤਰਾ ਹੋਣ ਤੇ ਵਧਾਈ ਦੇਣ ਦੇ ਬਹਾਨੇ ਤੇ ਗੱਲਬਾਤ ਤੇ ਫਿਰ ਅਸਤੀਫੇ ਦੀ ਚੱਲਦੀ, ਲੇਕਿਨ ਉਹਨਾਂ ਨੂੰ ਵੀ ਕਹਿ ਦਿੰਦੇ ਆ ਸੁਣ ਲਓ ਜੀ, ਇਹ ਮੇਰੇ ਬਾਰੇ ਕੀ ਲੋਕ ਇਹ ਕਹਿ ਰਹੇ ਨੇ ਬਾਦਲ ਦੇ ਬੰਦੇ, ਜੇ ਕਹਿ ਰਹੇ ਤੇ ਫਿਰ ਮੈਂ ਆਪਣਾ ਅਸਤੀਫਾ ਵਾਪਸ ਕਿਉਂ ਲਵਾਂ। ਫਿਰ ਉਹਨਾਂ ਦੇ ਕੋਲ ਇੱਕ 5 ਮੈਂਬਰੀ ਕਮੇਟੀ ਜਾਂਦੀ ਹੈ, ਜਿਹੜੇ ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ ਦੀ ਕੋਈ ਬਣਦੀ, ਉਹਦੇ ਚ ਹਰਜਿੰਦਰ ਕੌਰ ਬੀਬੀ ਉਹ ਹੁੰਦੀ ਹੈ, ਇੱਕ ਬਲਦੇਵ ਸਿੰਘ ਹੁੰਦੇ ਆ ਤੇ 2 ਹੋਰ ਮੈਂਬਰ ਹੁੰਦੇ, 5 ਮੈਂਬਰ ਹੁੰਦੇ।
ਜੀ
ਉਹਨਾਂ ਨੂੰ ਵੀ ਉਹ ਕਹਿ ਦਿੰਦੇ ਜੀ ਮੈਂ ਫੈਸਲਾ ਲੈ ਲਿਆ, ਮੈਂ ਆਪਣਾ ਅਸਤੀਫਾ ਬਿਲਕੁਲ ਵਾਪਸ ਨਹੀਂ ਲੈਣਾ, ਮੈਂ ਤਾਂ ਹੁਣ ਉਹ ਕਰੂੰਗਾ ਵਾਪਸ ਲੈ, ਤੁਸੀਂ ਮੇਰਾ ਅਸਤੀਫਾ ਮਨਜ਼ੂਰ ਕਰਨਾ ਕਰੋ ਨਹੀਂ, ਪਰ ਮੈਂ ਨਹੀਂ ਆਉਣਾ ਵਾਪਸ। ਭਾਵੇਂ ਕੋ ਬਾਹਰ ਆ ਕੇ ਕਹਿ ਦਿੰਦੇ ਆ ਵੀ ਉਹਨਾਂ ਨੇ ਸਾਨੂੰ ਵਿਚਾਰ ਕਰਨ ਵਾਸਤੇ ਕਿਹਾ, ਤੇ ਉਦੋਂ ਬਾਅਦ ਕਹਿਣ ਨੂੰ ਕੁਛ ਵੀ ਨਹੀਂ ਸੀਗਾ। ਅੱਜ ਧਾਮੀ ਸਾਹਿਬ ਜਦੋਂ ਜਥੇਦਾਰ ਅਕਾਲ ਤਖਤ ਨਾਲ 20 ਮਿੰਟ ਦੇ ਕਰੀਬ ਮੀਟਿੰਗ ਕਰਦੇ ਨੇ, ਬੰਦ ਕਮਰਾ ਮੀਟਿੰਗ ਹੁੰਦੀ ਆ, ਉਹਦੇ ਵਿੱਚ ਵੀ ਧਾਮੀ ਸਾਹਿਬ ਆਪਣਾ ਰੋਸ ਪ੍ਰਗਟ ਕਰਦੇ ਵੀ ਜੇ ਮੈਂ ਕੁਛ ਇੰਨੇ 3.25 ਸਾਲ ਤੋਂ ਮੈਂ ਕਰ ਰਿਹਾ ਸੀਗਾ, ਮੈਂ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਮੈਂ ਕਿਸੇ ਦੇ ਖਿਲਾਫ ਬੋਲਿਆ ਨਹੀਂ, ਤੇ ਆ ਮੇਰੇ ਖਿਲਾਫ ਇਹ ਜ਼ਹਿਰ ਕਿਉਂ ਉਗਲਿਆ ਜਾ ਰਿਹਾ।
ਜੀ ਜੀ।
ਉਹਨਾਂ ਜਥੇਦਾਰਾਂ ਨੂੰ ਵੀ ਕਹਿ ਦਿੱਤਾ ਵੀ ਭਾਈ ਮੈਂ ਅਸਤੀਫਾ ਵਾਪਸ ਨਹੀਂ ਲੈਣਾ, ਤੇ ਬਾਹਰ ਆ ਕੇ ਉਹਨਾਂ ਠੋਕ ਵਜਾ ਕੇ ਕਹਿ ਦਿੱਤਾ ਵੀ ਕਿਸੇ ਵੀ ਸੂਰਤ ਦੇ ਵਿੱਚ ਮੈਂ ਅਸਤੀਫਾ ਵਾਪਸ ਨਹੀਂ ਲੈਣਾ। ਕੱਲ੍ਹ ਨੂੰ ਬਕਾਇਦਾ ਤੌਰ ਤੇ ਜਿਹੜੀ ਇਹਨਾਂ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਆ, ਇਸ ਮੀਟਿੰਗ ਦੇ ਵਿੱਚ ਜਿਹੜੀ ਆ ਉਹ ਬਕਾਇਦਾ ਤੌਰ ਤੇ ਜਿਹੜੀ ਆ ਉਮੀਦ ਹੈ ਵੀ ਹਾਲ ਦੀ ਘੜੀ ਤੇ ਐਕਟਿੰਗ ਪ੍ਰਧਾਨ ਜਿਹੜੇ ਰਘੁਜੀਤ ਵਿਰਕ ਉਹਨਾਂ ਦਾ ਕੰਮ ਚਲਾਇਆ ਜਾਊਗਾ। ਲੇਕਿਨ ਅਗਾਂਹ ਬਜਟ ਇਜਲਾਸ ਵੀ ਆ ਰਿਹਾ ਇਹਨਾਂ ਦਾ, 30 ਮਾਰਚ ਨੂੰ ਹੋ ਜੇ, 31 ਮਾਰਚ ਨੂੰ ਹੋ ਜੇ, ਤੇ ਮੈਨੂੰ ਉਮੀਦ ਆ 18 ਤੋਂ ਪਹਿਲਾਂ ਪਹਿਲਾਂ ਜਿਹੜੀ 18 ਨੂੰ ਮੀਟਿੰਗ ਰੱਖੀ ਆ ਜਿਹੜੇ ਸੁਧਾਰਵਾਦੀ ਆ, ਉਦੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਕੇ ਕੋਈ ਵੱਡੇ ਫੈਸਲੇ ਫਿਰ ਲਏ ਜਾਣਗੇ। ਕਿਉਂ? ਡਾਕਟਰ ਦਲਜੀਤ ਸਿੰਘ ਚੀਮੇ ਨੇ ਕਹਿ ਦਿੱਤਾ ਵੀ 10 ਮਾਰਚ ਨੂੰ ਅਸੀਂ ਆਪਣੇ ਜਿਹੜੇ ਅਬਜ਼ਰਵਰ ਲਾਏ ਸੀ ਉਹਨਾਂ ਦੀ, ਜਿਹੜੇ ਹੋਰ ਭਰਤੀ ਵਾਸਤੇ ਲਏ ਉਹਨਾਂ ਦੀ, ਵਰਕਿੰਗ ਕਮੇਟੀ ਦੀ, ਪਾਰਲੀਮੈਂਟ ਬੋਰਡ ਦੀ, ਸਾਰੇ ਸੱਦਲੇ ਨੇ ਤੋਂ ਸਾਂਝੀ ਮੀਟਿੰਗ ਕਰਕੇ ਅਸੀਂ ਡੈਲੀਗੇਟ ਬਣਾਵਾਂਗੇ, ਫਿਰ ਜ਼ਿਲ੍ਹਾ ਪ੍ਰਧਾਨ ਤੇ ਫਿਰ ਸਰਕਲ ਪ੍ਰਧਾਨ ਬਣਾਉਣ ਤੋਂ ਬਾਅਦ ਅਸੀਂ ਪ੍ਰਧਾਨ ਦੀ ਚੋਣ ਕਰਾਂਗੇ। ਉਹਨਾਂ ਨੇ ਕੀ ਲੁਕ ਛੁਪ ਨਹੀਂ ਰੱਖਿਆ, ਉਹਨਾਂ ਚਿੱਟੇ ਲਫ਼ਜ਼ਾਂ ਦੀ ਗੱਲ ਕਹਿ ਦਿੱਤੀ ਵੀ ਸਾਨੂੰ ਅਕਾਲ ਤਖਤ ਦੇ ਹੁਕਮਾਂ ਦੀ ਕੋਈ ਲੋੜ ਨਹੀਂ।
ਆਪਾਂ ਤਾਂ ਚਰਚਾ ਕਰਦੇ ਸੀਗੇ, ਪਹਿਲਾਂ ਇਹ ਗੱਲ ਨਹੀਂ ਸੀ ਆਖੀ ਗਈ ਵੀ 1 ਮਾਰਚ ਨੂੰ ਪ੍ਰਧਾਨ ਦੀ ਚੋਣ ਕਰ ਲਈ ਜਾਊਗੀ। ਜਿੱਥੋਂ ਤੱਕ ਯਾਦ ਹੈ 20 ਜਨਵਰੀ ਤੋਂ 20 ਫਰਵਰੀ ਤੱਕ ਜਿਹੜੀ ਆ ਭਰਤੀ ਪ੍ਰਕਿਰਿਆ ਚੱਲੂਗੀ ਤੇ 1 ਮਾਰਚ ਨੂੰ ਪ੍ਰਧਾਨ ਚੁਣ ਲਿਆ ਜਾਊਗਾ। ਇਦਾਂ ਹੀ ਕੋਈ ਮੈਂ ਕਿਹਾ।
ਬਿਲਕੁਲ।
ਬਿਲਕੁਲ, ਉਹਨਾਂ ਕਿਹਾ ਸੀ ਵੀ ਅਸੀਂ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਬਕਾਇਦਾ ਤੌਰ ਤੇ ਜਿਹੜੀ ਭਰਤੀ ਕਰਾਂਗੇ ਤੇ 1 ਮਾਰਚ ਨੂੰ ਆਪਣਾ ਪ੍ਰਧਾਨ ਚੁਣ ਲਵਾਂਗੇ, ਲੇਕਿਨ ਉਹ ਪ੍ਰਕਿਰਿਆ ਇਹਨਾਂ ਦੀ ਅਜੇ ਤੱਕ ਪੈਂਡਿੰਗ ਪਈ ਆ। ਕਿਉਂ ਪਈ ਆ? ਪਰਸੋਂ ਚੀਮੇ ਨੇ ਕਹਿ ਦਿੱਤਾ ਸੀਗਾ ਵੀ ਅਜੇ ਤੱਕ ਸਾਡੇ ਕੋਲ 20 ਲੱਖ ਪਰਚੀਆਂ ਆਈਆਂ ਨੇ ਵਾਪਸ, ਬਾਕੀ ਜੇ ਆਈਆਂ ਨਹੀਂ ਤੇ 35 ਲੱਖ ਦੇ ਕਰੀਬ ਪਰਚੀ ਭੇਜੀ ਅਸੀਂ। ਉਹਨਾਂ ਦੇ ਆਉਣ ਤੇ ਅਗਲੇ 1-2 ਦਿਨਾਂ ਦੇ ਵਿੱਚ ਫਿਰ ਅਸੀਂ ਜਿਹੜੀ ਆ ਆਪਣੀ ਪਾਰਲੀਮੈਂਟ ਦੀ ਮੀਟਿੰਗ ਵੀ, ਬੋਰਡ ਦੀ ਮੀਟਿੰਗ ਕਰਾਂਗੇ। ਲੇਕਿਨ 10 ਤਰੀਕ ਦੀ ਮੀਟਿੰਗ ਸਾਡੀ ਜਿਹੜੀ 10 ਮਾਰਚ ਦੀ ਉਹ ਫਾਈਨਲ ਹੋਏਗੀ ਤੇ ਉਹਦੇ ਵਿੱਚ ਅਸੀਂ ਫੈਸਲਾ ਲਵਾਂਗੇ ਵੀ ਪ੍ਰਧਾਨ ਦੀ ਚੋਣ ਅਸੀਂ ਕਿਸ ਦਿਨ ਕਰਨੀ। ਤੇ ਮੈਨੂੰ ਉਮੀਦ ਜਿਹੜੀ ਆ, ਜਿਹੜੀ 18 ਮਾਰਚ ਨੂੰ ਸੁਧਾਰਵਾਦੀਆਂ ਨੇ ਆਪਣੀ ਭਰਤੀ ਕਰਨ ਦਾ ਐਲਾਨ ਕੀਤਾ ਵੀ ਉਸ ਦਿਨ ਅਸੀਂ ਬਿਸਮਿੱਲਾ ਕਰਾਂਗੇ ਤੇ ਪਹਿਲੀ ਪਰਚੀ ਬਕਾਇਦਾ ਤੌਰ ਤੇ ਅਕਾਲ ਤਖਤ ਤੇ ਖਲੋ ਕੇ ਕੱਟੀ ਜਾਊਗੀ, ਉਹਨੂੰ ਲੈ ਕੇ ਉਸ ਤੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ ਜਾਏਗਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਵੀ ਜਿਹੜੀ ਆ ਉਸ ਤੋਂ ਬਾਅਦ ਹੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਜਿਹੜੀ ਆ ਇਹ ਹੋਏਗੀ, ਚੋਣ ਹੋਏਗੀ। ਉਹਦਾ ਕਾਰਨ ਸਿਰਫ ਇਹ ਆ ਵੀ ਇਸ ਵੇਲੇ ਜੇ ਚੋਣ ਕਰਨੀ ਹੈ ਕਿਹੜਾ ਭਰਾਉਣਾ ਤੇ ਸੁਖਬੀਰ ਸਿੰਘ ਬਾਦਲ ਪਿੱਛੇ ਰਹਿ ਕੇ ਕਰਨਗੇ ਤੇ ਜਦੋਂ ਪ੍ਰਧਾਨ ਬਣ ਜਾਣਗੇ ਫਿਰ ਮੋਹਰਲੀ ਕਤਾਰ 'ਚ ਖਲੋਰ ਕੇ ਆਪਣਾ ਐਲਾਨ ਕਰਨਗੇ ਜੀ ਫਲਾਣੇ ਨੂੰ ਪ੍ਰਧਾਨ ਬਣਾਇਆ ਜਾ ਰਿਹਾ। ਤੇ ਮੈਂ ਇਹ ਵੀ ਦੱਸ ਦਿਆਂ, ਕੱਲ ਜੇ ਇਹਨਾਂ ਦਾ ਅਸਤੀਫਾ ਮਨਜ਼ੂਰ ਕਰ ਦਿੰਦਾ ਤੇ ਜਿੰਨਾ ਚਿਰ ਤੱਕ ਨਵਾਂ ਪ੍ਰਧਾਨ ਨਹੀਂ ਹੁੰਦਾ ਉਨਾ ਚਿਰ ਐਕਟਿੰਗ ਪ੍ਰਧਾਨ ਆਪਣਾ ਕਾਰਜ ਕਰਦਾ ਵਾ, ਉਹ ਰਘੁਜੀਤ ਸਿੰਘ ਵਿਰਕ ਆ। ਕਈਆਂ ਲੋਕਾਂ ਨੂੰ ਇਹ ਸੀ ਬਡੂੰਗਰ ਸਾਹਿਬ, ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਬਣ ਸਕਦੇ ਨੇ, ਲੇਕਿਨ ਮੈਂ ਅੱਗੇ ਵੀ ਕਿਹਾ ਸੀ ਉਹਨਾਂ ਦੀ ਵਿਵਸਥਾ ਨਹੀਂ ਇਸ ਵੇਲੇ ਹੈਗੀ, ਉਹਨਾਂ ਦੀ ਉਮਰ ਨਹੀਂ ਹੈਗੀ, ਨਾ ਤੇ ਉਹ ਬੋਲਦੇ ਕੀ ਦੀ ਕਿਸੇ ਨੂੰ ਸਮਝ ਨਹੀਂ ਆਉਂਦਾ, ਨਾ ਉਹ ਬਹੁਤਾ ਚੱਲ ਫਿਰ ਸਕਦੇ, ਚੱਲ ਸਕਦੇ ਆ ਨਾ ਫਿਰ ਸਕਦੇ ਆ। ਇਸ ਕਰਕੇ ਉਹਨਾਂ ਆਪ ਵੀ ਕਹਿ ਦਿੱਤਾ ਜੀ ਨਾ ਤੇ ਚੱਲਦੇ ਰਹਿੰਦੇ, ਪਰ ਮੈਂ ਇਸ ਦੌੜ ਸ਼ਾਮਲ ਨਹੀਂ, ਮੇਰੀ ਸਿਹਤ ਆਗਿਆ ਨਹੀਂ ਦਿੰਦੀ। ਦੂਸਰੇ ਪੈਂਦੇ ਜੀ ਕੁਲਵੰਤ ਸਿੰਘ ਮੰਨਣ। ਕੁਲਵੰਤ ਸਿੰਘ ਮੰਨਣ ਤਦ ਪ੍ਰਧਾਨ ਬਣ ਸਕਦੇ ਆ ਜੇ ਇੱਕ ਹਾਊਸ ਬੁਲਾਇਆ ਜਾਵੇ, ਜਨਰਲ ਹਾਊਸ। ਵੈਸੇ ਤੇ 30 ਨੂੰ ਜਨਰਲ ਹਾਊਸ ਹੋਣਾ ਹੀ ਹੋਣਾ ਵਾ, 28 ਨੂੰ ਹੋ ਜੇ 30 ਨੂੰ ਹਾਊਸ ਹੋਣਾ ਹੀ ਹੋਣਾ ਵਾ, ਉਹਦੇ ਵਿੱਚ ਕੋਈ ਫੈਸਲਾ ਲਿਆ ਜਾ ਸਕਦਾ ਵਾ। ਲੇਕਿਨ ਵੈਸੇ ਆਮ ਤੌਰ ਤੇ ਹੁੰਦਾ ਵੀ ਜਿਹੜੀ ਐਗਜ਼ੈਕਟਿਵ ਆ ਇਹਦੇ ਵਿੱਚ ਵੀ ਕਿਸੇ ਮੈਂਬਰ ਨੂੰ ਬਕਾਇਦਾ ਤੌਰ ਤੇ ਪ੍ਰਧਾਨ ਚੁਣ ਲਿਆ ਜਾਂਦਾ ਵਾ ਤੇ ਉਦੋਂ ਬਾਅਦ ਇੱਕ ਮੀਟਿੰਗ ਕਾਲ ਕਰਕੇ 72 ਘੰਟੇ ਦੇ ਉਹਦੀ ਖਾਨਾ ਪੂਰਤੀ ਜਿਹੜੀ ਖਾਲੀ ਸੀਟ ਉੱਥੇ ਆਪਣਾ ਬੰਦਾ ਲੈ ਆਂਦਾ ਜਾਂਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਦਾ ਸਮਝੌਤਾ ਹੁੰਦਾ 2003 ਦੇ ਵਿੱਚ ਤੇ 72 ਘੰਟੇ ਦੇ ਨੋਟਿਸ ਤੇ ਇੱਕ ਮੀਟਿੰਗ ਕਾਲ ਕੀਤੀ ਜਾਂਦੀ ਹੈ।
ਮੀਟਿੰਗ ਕਾਲ ਕਰਕੇ ਉਹਦੇ ਵਿੱਚ ਸੁਖਦੇਵ ਸਿੰਘ ਭੌਰ ਅਸਤੀਫਾ ਦਿੰਦੇ ਨੇ। ਦੂਜੀ ਮੀਟਿੰਗ ਕਾਲ ਕੀਤੀ ਜਾਂਦੀ ਆ ਤੇ ਭੌਰ ਦੀ ਜਗ੍ਹਾ ਦੇ ਉੱਤੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਉਹਨਾਂ ਨੂੰ ਮੈਂਬਰ ਨਾਮਜ਼ਦ ਕਰ ਲਿਆ ਜਾਂਦਾ, ਐਗਜ਼ੈਕਟਿਵ ਮੈਂਬਰ। ਤੀਸਰੀ ਮੀਟਿੰਗ ਕੀਤੀ ਜਾਂਦੀ ਆ ਤੇ ਕਿਰਪਾਲ ਸਿੰਘ ਬਡੂੰਗਰ ਜਿਹੜੇ ਅਸਤੀਫਾ ਦਿੰਦੇ ਨੇ ਤੇ ਉਸੇ ਮੀਟਿੰਗ ਦੇ ਵਿੱਚ ਹੀ ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਪ੍ਰਧਾਨ ਬਣਾ ਦਿੰਦਾ। ਫਿਰ ਅਗਲੀ ਮੀਟਿੰਗ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਫਿਰ ਸੁਖਦੇਵ ਸਿੰਘ ਭੌਰ ਨੂੰ ਮੁੜ ਜਿਹੜਾ ਵਾ ਉਹ ਐਗਜ਼ੈਕਟਿਵ ਸ਼ਾਮਲ ਕੀਤਾ ਜਾਂਦਾ। ਇਸ ਕਰਕੇ ਇੱਕ ਪ੍ਰਕਿਰਿਆ ਇਸ ਤਰ੍ਹਾਂ ਚੱਲਦੀ ਹੈ। ਲੇਕਿਨ ਮੈਨੂੰ ਉਮੀਦ ਆ ਵੀ 30 ਤਰੀਕ ਨੂੰ ਜਿਹੜਾ ਜਾਂ 28 ਤਰੀਕ ਨੂੰ ਜਾਂ 29 ਤਰੀਕ ਨੂੰ ਬਜਟ ਇਜਲਾਸ ਨੂੰ ਹੋਣਾ ਵਾ, ਉਹਦੇ ਵਿੱਚ ਹੀ ਇਹ ਪ੍ਰਧਾਨ ਦੀ ਪ੍ਰਕਿਰਿਆ ਪੂਰੀ ਕਰ ਲੈਣਗੇ। ਉਹਦੇ ਵਿੱਚ ਕੁਲਵੰਤ ਸਿੰਘ ਮੰਨਣ ਦਾ ਨਾਂ ਆ ਸਕਦਾ ਵਾ, ਉਹਨਾਂ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਵਾ, ਕਿਉਂਕਿ ਰਘੁਜੀਤ ਵਿਰਕ ਦੇ ਪ੍ਰਧਾਨਗੀ ਕਰਨੀ SGPC ਦਾ ਵੱਸ ਦਾ ਰੋਗ ਨਹੀਂ, ਜਿਹਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਪੜ੍ਹਨੀ ਨਹੀਂ ਆਉਂਦੀ, ਕਰੂਗਾ ਕੀ ਉਹ? ਇਸ ਕਰਕੇ ਇਸ ਮਹੀਨੇ ਮਾਰਚ ਮਹੀਨੇ ਦੇ ਵਿੱਚ ਪ੍ਰਧਾਨ ਨਵਾਂ ਕੋਈ ਮਿਲ ਜੂਗਾ। ਲੇਕਿਨ ਕੱਲ੍ਹ ਦੀ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮਾਨਯੋਗ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਏਗਾ ਜੀ।
ਇਹ ਵੀ ਹੈ ਨਾ, ਫਿਰ ਇਸ ਮਾਰਚ ਮਹੀਨੇ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਜਿਹੜੇ ਆ ਗਿਆਨੀ ਰਘਬੀਰ ਸਿੰਘ ਹੋਣੀ, ਉਹਨਾਂ ਦਾ ਜਿਹੜੀ ਭੂਮਿਕਾ ਵਾ ਬੜੀ ਅਹਿਮ ਰਹਿਣ ਵਾਲੀ ਆ। ਜਿੱਥੇ ਇਹ ਵੀ ਕਨਸੋਆਂ ਸੀ, ਅਫਵਾਹਾਂ ਦਾ ਦੌਰ ਸੀ ਵੀ ਅਸਤੀਫਾ ਦੇ ਜਾਣਗੇ, ਹੁਣ ਉਹਨਾਂ ਨੂੰ ਥੋੜਾ ਠਰਮੇ ਦੇ ਨਾਲ ਥੋੜਾ ਇਹ ਸਾਰਾ ਮਾਮਲਾ ਜਿਹੜਾ ਇਹ ਵਿਚਾਰਨਾ ਪਏਗਾ ਨਿੱਝ ਲਾ ਕੇ ਵੀ ਕੀ ਚੱਲ ਰਿਹਾ, ਕੀ ਹੋ ਰਿਹਾ, ਕਿਉਂਕਿ ਉਹ ਆਪ ਮਨਾਉਣ ਗਏ ਸੀ ਧਾਮੀ ਸਾਹਿਬ ਨੂੰ ਵੀ ਆ ਜਾਓ, ਤੇ ਉਦੋਂ ਹੀ ਇਹ ਗੱਲਾਂ ਚੱਲੀਆਂ ਸੀਗੀਆਂ ਵੀ ਸ਼ਾਇਦ ਇਹ ਆਪਣਾ ਅਸਤੀਫਾ ਦੇਣਾ ਚਾਹੁੰਦੇ ਆ। ਤੇ ਹੁਣ ਜਿਹੜੇ ਗਿਆਨੀ ਰਘਬੀਰ ਸਿੰਘ ਆ, ਇਹਨਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਵੀ 18 ਮਾਰਚ ਨੂੰ ਤੇ ਭਰਤੀ ਵੀ ਸ਼ੁਰੂ ਹੋਣੀ, ਉਧਰੋਂ ਪ੍ਰਧਾਨ ਸਾਹਿਬ ਨੇ ਕਹਿ ਦਿੱਤਾ ਵੀ ਮੈਂ ਪ੍ਰਧਾਨਗੀ ਦੁਬਾਰਾ ਜੁਆਇਨ ਨਹੀਂ ਕਰਨੀ, ਤੇ ਮਾਰਚ ਮਹੀਨਾ ਜਿਹੜਾ ਬੜਾ ਕਰੂਸ਼ੀਅਲ ਜਿਹਾ ਰਹਿਣ ਵਾਲਾ ਵਾ ਪੰਥਕ ਸਿਆਸਤ ਲਈ।
ਗਿਆਨੀ ਵੇਖੋ, ਮੈਂ ਤੁਹਾਨੂੰ ਦੱਸਦਾ ਵੀ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਪ੍ਰਧਾਨ ਨਹੀਂ ਬਣਦੇ ਆਪਣੇ ਅਕਾਲੀ ਦਲ ਦੇ, ਓਨਾ ਚਿਰ ਤੇ ਕਿਸੇ ਦੀ ਨਿਯੁਕਤੀ ਨਵੀਂ ਹੋਣ ਦੇ ਅਸਾਰ ਘੱਟ ਨੇ।
ਅੱਛਾ ਜੀ।
ਇਸ ਕਰਕੇ ਉਹਨਾਂ ਦੀ ਨਿਯੁਕਤੀ 10 ਮਾਰਚ ਤੋਂ ਬਾਅਦ ਤੇ 18 ਮਾਰਚ ਤੋਂ ਪਹਿਲਾਂ ਪਹਿਲਾਂ ਲਗਭਗ ਹੋਣੀ ਤੈਅ ਆ।
ਜੀ।
ਉਹ ਫਿਰ ਬਤੌਰ ਪ੍ਰਧਾਨ ਚ ਫੈਸਲੇ ਲੈਣਗੇ ਵੀ ਕਿਹਨੂੰ ਅਸੀਂ ਪ੍ਰਧਾਨ ਬਣਾਉਣਾ ਵਾ, ਕਿਹਨੂੰ ਕਿੱਥੇ ਰੱਖਣਾ, ਕਿਹਨੂੰ ਕਿਵੇਂ ਕਰਨਾ, ਉਹ ਫੈਸਲੇ ਲੈਣਗੇ ਫਿਰ।
ਹੂੰ।
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਹੋਰੀ ਅੱਜ ਬੋਲ ਰਹੇ ਸੀ ਕਿੱਥੇ? ਭੂਰਾ ਉਹਨਾਂ ਸਮਾਗਮ ਬੋਲ ਰਹੇ ਸੀ।
ਜੀ।
ਉਹਨਾਂ ਕਿਹਾ ਜੀ ਅੱਜ ਜਿਹੜਾ ਸਾਡਾ ਪੰਥ ਆ ਉਹ ਬੜੇ ਭਿਆਨਕ ਦੌਰ ਤੋਂ ਗੁਜ਼ਰ ਰਿਹਾ ਵਾ।
ਜੀ।
ਜਿਨ੍ਹਾਂ ਦੀ ਜ਼ਿੰਮੇਵਾਰੀ ਸ੍ਰੀ ਅਕਾਲ ਤਖਤ ਦੀਆਂ ਮਰਿਆਦਾ ਨੂੰ ਬਹਾਲ ਕਰਨ ਦੀ ਸੀਗੀ, ਉਹਨਾਂ ਚੋਂ ਘੁਸਪੈਠ ਕਰ ਚੁੱਕੇ ਕੁਝ ਲੋਕ ਅੱਜ ਮਰਿਆਦਾ ਦਾ ਘਾਣ ਕਰ ਰਹੇ ਨੇ। ਉਹਨਾਂ ਕੇ ਕੁਝ ਲੋਕ ਕਹਿ ਰਹੇ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਗੁੰਮਰਾਹ ਕਰ ਰਹੀ ਹੈ। ਇਸ ਦਾ ਸਿੱਧਾ ਮਤਲਬ ਹੈ ਅਕਾਲ ਤਖਤ ਦੇ ਹੁਕਮਨਾਮੇ ਨੂੰ ਚੁਣੌਤੀ। ਇਹ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ। ਇੱਕ ਆਗੂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਕਾਲ ਤਖਤ ਤੋਂ ਬਣੀ ਕਮੇਟੀ ਗੈਰ ਕਾਨੂੰਨੀ ਹੈ ਜੀ। ਇਹੋ ਜਿਹੇ ਵੀ ਕਹਿੰਦੇ ਬੰਦੇ ਹੈਗੇ ਨੇ। ਅਜਿਹਾ ਕਰਨ ਨਾਲ ਜਿਹੜਾ ਅਜਿਹਾ ਕਰਨ ਵਾਲਾ ਵਾ ਉਹਨੂੰ ਨਾ ਤਾਂ ਸਮਝ ਆ ਤੇ ਲੱਗਦਾ ਵੀ ਉਹ ਸਿੱਖ ਵਿਰੋਧੀਆਂ ਦੇ ਹੱਥੇ ਚੜਿਆ ਵਾ। ਸਿੱਖ ਵਿਰੋਧੀ ਕਿਹੜੇ ਨੇ ਫਿਰ? ਮਾਧੋ ਦਲੀ, ਹੋਰ ਕੌਣ ਹੈਗੇ ਆ? ਅਕਾਲ ਤਖਤ ਦੇ ਸਿਧਾਂਤ ਨੂੰ ਡੈਮੇਜ ਨਹੀਂ ਕਰਨ ਦਿੱਤਾ ਜਾਵੇਗਾ ਤੇ ਆਉਣ ਵਾਲਾ ਸਮਾਂ ਇਹੋ ਜਿਹਾ ਆਏਗਾ ਵੀ ਲੋਕ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਚੋਂ ਧੂ ਕੇ ਬਾਹਰ ਕਰ ਦੇਣਗੇ। ਅਕਾਲ ਤਖਤ ਦਾ ਜਿਹੜਾ ਸਿਧਾਂਤ ਆ ਉਹਨੂੰ ਡੈਮੇਜ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਤੇ ਵਲਟੋਹਾ ਦਾ ਨਾਂ ਲਿਆ ਤੋਂ ਬਗੈਰ ਹੀ ਉਹਨੇ ਕਹਿ ਦਿੱਤਾ ਜੀ ਇਹ ਤੇ ਹੁਣ ਇੱਕ ਧੜੇ ਦੀ ਕੰਗਣਾ ਰਣੌਤ ਆ, ਜਿਹਨੇ ਉਹੀ ਬੋਲਣਾ ਜੋ ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਾ ਹੋਵੇ।
ਬਿਲਕੁਲ ਠੀਕ ਗੱਲ ਹੈ। ਸਾਲ ਦੇ ਵਿੱਚ SGPC ਦੀਆਂ ਚੋਣਾਂ ਵੀ ਜਿਹੜੀਆਂ ਨੇ ਹੋ ਜਾਣੀਆਂ ਤੇ ਉਦੋਂ ਤੱਕ ਇਹ ਜਿਹੜਾ ਮਾਮਲਾ ਸੁਲਝ ਜਾਏ ਤੇ ਬਹੁਤ ਵਧੀਆ ਗੱਲ ਹੈ, ਨਹੀਂ ਤੇ SGPC ਦੀਆਂ ਚੋਣਾਂ ਦੇ ਵਿੱਚ ਵੀ ਇਹ ਬਾਗੀ ਤੇ ਸੁਧਾਰਵਾਦੀ ਆਹਮੋ ਸਾਹਮਣੇ ਹੋ ਸਕਦੇ ਜੀ।
ਉਹ ਤੇ ਹੋਣਗੇ ਹੋਣਗੇ ਜੀ। ਜਿਹੜੇ ਸੁਧਾਰਵਾਦੀ ਆ ਉਹਨਾਂ ਵਾਸਤੇ ਇੱਕ ਮਜਬੂਰੀ ਬਣ ਗਈ ਹੁਣ ਨਵਾਂ ਅਕਾਲੀ ਦਲ ਖੜਾ ਕਰਨ ਦੀ, ਕਿਉਂਕਿ ਚੀਮੇ ਨੇ ਜਿਸ ਤਰੀਕੇ ਨਾਲ ਕੱਲ੍ਹ ਦਬਕੇ ਮਾਰੇ ਨੇ, ਅਸੀਂ ਕ੍ਰਿਮੀਨਲ ਕੇਸ ਕਰਾਂਗੇ, ਕਿਸੇ ਕ੍ਰਿਮੀਨਲ ਕੇਸ ਦਰਜ ਕਰਾਵਾਂਗੇ ਜੇ ਇਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਸਿਰਫ ਜਿਹੜੀ ਆ ਉਹ ਭਰਤੀ ਕੀਤੀ ਤੇ। ਉਹਨਾਂ ਤੋਂ ਬਾਅਦ ਜਿਹੜੇ ਪਹਿਲਾਂ ਤੇ ਇਹ ਕਹਿ ਗਏ ਸੀ ਵੀ 18 ਤਰੀਕ ਨੂੰ ਇੱਥੇ ਪਹਿਲੀ ਪਰਚੀ ਕੱਟਾਂਗੇ, ਪਰਚੀਆਂ ਛਪਣੀਆਂ ਦੇਤੀਆਂ ਲੇਕਿਨ ਮੇਰੀ ਸੂਚਨਾ ਦੇ ਮੁਤਾਬਕ ਉਹਨਾਂ ਨਾ ਤੇ ਪਰਚੀਆਂ ਜਿਹੜੀ ਦਿੱਤੀਆਂ ਸੀ, ਰੋਕ ਦਿੱਤੀਆਂ ਗਈਆਂ ਹਾਲੇ ਘੜੀ।
ਜੀ।
ਤੇ ਸੁਧਾਰਵਾਦੀਆਂ ਦੀ ਇੱਕ ਮੀਟਿੰਗ ਜਿਹੜੀ ਆ ਅਗਲੇ ਦਿਨਾਂ ਦੇ ਵਿੱਚ ਜਿਹੜੀ ਆ ਉਹ ਚੰਡੀਗੜ੍ਹ ਹੋ ਸਕਦੀ ਆ। ਉਸ ਮੀਟਿੰਗ 'ਚ ਪੂਰਾ ਫੈਸਲਾ ਕੀਤਾ ਜਾਵੇ ਵੀ ਅਕਾਲੀ ਦਲ ਕਿਹੜਾ ਬਣਾਉਣਾ ਵਾ। ਹੋ ਸਕਦਾ ਵਾ ਉਹਦਾ ਨਾਂ ਹੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਲਿਖਿਆ ਜਾਵੇ ਬਰੈਕਟਾਂ ਦੇ ਵਿੱਚ ਵੀ ਅਕਾਲ ਤਖਤ ਤੋਂ ਬਣਿਆ ਜੀ।
ਕਿ ਬਾਦਲ ਦਲ ਤੇ ਅਕਾਲ ਤਖਤ ਤੋਂ ਬਣੇ ਨਹੀਂ ਨਾ, ਬਾਦਲ ਦਲ ਤੇ ਆਪਣੀ ਕ੍ਰੀਏਸ਼ਨ ਸੀਗੀ ਬਾਦਲ ਸਾਹਿਬ ਦੀ। ਇਸ ਕਰਕੇ ਉਹ ਜਿਹੜਾ ਆਊਗਾ ਨਵਾਂ ਅਕਾਲੀ ਦਲ ਆਊਗਾ ਤੇ ਫਿਰ ਆਟੋਮੈਟਿਕਲੀ ਆ ਉਹਨਾਂ ਨੇ ਇਲੈਕਸ਼ਨ ਤੇ ਲੜਨੀ ਪਊਗੀ। ਤੇ ਇਹ ਵੀ ਸਾਰਾ ਕਿ ਸਪਲਿੰਟਰ ਅਕਾਲੀ ਦਲ ਜਿਹੜੇ ਨੇ ਉਹ ਇੱਕ ਮੰਚ ਤੇ ਇਕੱਠੇ ਹੋ ਜਾਣ, ਇਸ ਤਰੀਕੇ ਦੀ ਕੋਈ ਪ੍ਰਕਿਰਿਆ ਚੱਲਦੀ ਹੈ ਤੇ ਉਹ ਆਉਣ ਵਾਲੇ ਸਮੇਂ 'ਚ ਬਾਦਲ ਦਲੀਆਂ ਦੀ ਜਿਹੜੀ ਆ ਉਹ ਕਈ ਪ੍ਰਕਾਰ ਦੀਆਂ ਜਿਹੜੀਆਂ ਵਾ ਉਹ ਮੁਸੀਬਤਾਂ ਖੜੀ ਕਰ ਸਕਦੇ ਨੇ। ਜਿਹੜੀ ਤੁਸੀਂ SGPC ਦੀ ਚੋਣ ਕੀਤੀ, ਪਹਿਲੀ ਗੱਲ ਤੇ ਆ ਜਿਹੜੀ ਮੌਜੂਦਾ ਹਾਊਸ ਆ ਇਹਨੂੰ ਕੋਈ ਵੀ ਫੈਸਲਾ ਲੈਣ ਦਾ ਅਧਿਕਾਰ ਨਹੀਂ। ਇਹ ਰੂਟੀਨ ਦੇ ਖਰਚੇ ਤੇ ਰੂਟੀਨ ਦੇ ਕੰਮ ਕਰ ਸਕਦੇ, ਕਿਉਂਕਿ ਅੱਜ ਤੋਂ 12 ਸਾਲ ਪਹਿਲਾਂ, 12 ਨਹੀਂ 14 ਸਾਲ ਪਹਿਲਾਂ ਇਲੈਕਸ਼ਨ ਹੋਈ ਸੀਗੀ, ਜਦੋਂ ਕਿ ਇਹਦੀ ਟੈਨਿਓਰ 5 ਸਾਲ ਦੀ ਹੈ ਸਿਰਫ। ਉਦੋਂ ਬਾਅਦ ਵੀ ਇਲੈਕਸ਼ਨ ਹੋਈ ਤੇ ਅੱਜ 14 ਸਾਲ ਹੋ ਗਏ ਇਲੈਕਸ਼ਨ ਹੋਈ ਨੂੰ, ਤੇ ਡਿਫੰਕ ਹੋਈ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਫੈਸਲੇ ਲੈ ਰਹੀ ਸਿੱਖਾਂ ਨੂੰ, ਇਹ ਸਿੱਖਾਂ ਨੂੰ ਮਨਜ਼ੂਰ ਨਹੀਂ ਹੋਣਗੇ। ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਦਫ਼ਤਰਾਂ 'ਚ ਧੂ ਕੇ ਬਾਹਰ ਕੱਢ ਦੇਣਗੇ, ਜਿਸ ਤਰੀਕੇ ਨਾਲ ਇਹ ਚੱਲ ਰਹੇ ਨੇ ਜੀ।
ਡਾਕਟਰ ਸਾਹਿਬ, ਆਪਾਂ ਗੱਲ ਕਰੀਏ aam admi party ਦੀ। aam admi party ਜਿਹੜਾ ਵੀ ਛੱਡ ਜਾਂਦਾ, ਜਿਹੜਾ ਵੀ ਨਾਰਾਜ਼ ਹੋ ਜਾਂਦਾ ਜਾਂ ਜਿਹਨੂੰ ਕੱਢ ਦਿੱਤਾ ਜਾਂਦਾ, ਜਿਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ, ਉਹ ਭਾਜਪਾ ਦੇ ਵਿੱਚ ਚਲਾ ਜਾਂਦਾ। ਜ਼ਿਮਨੀ ਚੋਣਾਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਜਿਹੜੇ ਟਿਕਟਾਂ ਦੇ ਦਾਅਵੇਦਾਰ ਸੀ ਜਾਂ ਮੰਗਦੇ ਸੀਗੇ ਜਾਂ ਗੇੜੇ ਮਾਰਦੇ ਰਹੇ, ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ ਭਾਜਪਾ 'ਚ ਚਲੇ ਗਏ, ਕੁਝ ਆਜ਼ਾਦ ਖੜ ਗਏ। ਤੇ ਇੱਕ ਚਰਚਾ ਹੋਈ ਸੀ ਵੀ ਜਿਹੜੇ ਮੀਡੀਆ ਦੇ ਵਿੱਚ ਬੰਦੇ ਲਾਏ ਗਏ ਆ ਨਾ ਪੰਜਾਬ ਦੇ ਵਿੱਚ, ਇਹ ਲਗਭਗ ਦਿੱਲੀ ਦੇ ਨੇ, ਇਹ ਦਿੱਲੀ ਦਰਬਾਰ ਤੋਂ ਬੰਦੇ ਆਏ ਹੋਏ ਆ। ਤੇ ਫਿਰ ਇਹਨਾਂ ਦੇ ਵਿੱਚੋਂ ਇੱਕ ਨਾਮ ਅਜਿਹਾ ਸੀਗਾ ਵੀ ਜਿਹੜਾ ਕਿਹਾ ਜਾਂਦਾ ਸੀ ਇਹ ਪੰਜਾਬ ਦੀ ਆਪਣੀ ਚੋਣ ਆ, ਤੇ ਇਹਨੂੰ ਹਟਾ ਦਿੱਤਾ ਗਿਆ ਸੀ। ਹੁਣ ਇਹਨਾਂ ਨੇ ਭਾਜਪਾ ਜੁਆਇਨ ਕਰ ਲਈ ਆ, ਫੋਟੋ ਸੋਸ਼ਲ ਮੀਡੀਆ ਦੇ ਉੱਤੇ ਨਸ਼ਰ ਹੋ ਰਹੀ ਆ, ਤੇ ਸਿਰਸਾ ਸਾਹਿਬ ਚੰਡੀਗੜ੍ਹ ਦੇ ਵਿੱਚ ਨੇ। ਵੀ ਇਹ ਪੈੜ ਨੱਪੀ ਜਾ ਰਹੀ ਆ ਆਪ ਦੀ।
ਜਿੱਥੋਂ ਤੱਕ ਇਸ ਵੇਲੇ ਬੀਜੇਪੀ ਨੇ ਜਾ ਕੇ ਦਿੱਲੀ 'ਚ ਕਬਜ਼ਾ ਕਰ ਲਿਆ ਤੇ ਹੁਣ aam admi party ਭੁੱਲ ਜੇ ਵੀ ਜਲਦੀ ਇਹਨਾਂ ਦੇ ਪੈਰ ਲੱਗ ਜਾਣਗੇ ਉੱਥੇ। ਤੇ ਪੰਜਾਬ ਦੇ ਵਿੱਚ ਤੇ ਲੋਕ ਸਭਾ ਚੋਣਾਂ ਨੇ ਸੰਕੇਤ ਦਿੱਤਾ ਵੀ ਤੁਸੀਂ ਆਪਣਾ ਬੋਰੀਆ ਬਿਸਤਰਾ ਹੁਣੇ ਬੰਨ੍ਹ ਲਓ, ਤੁਹਾਡੀ ਗੱਲ ਨਹੀਂ ਬਣਨੀ। ਕੇਜਰੀਵਾਲ ਦੀ ਕੋਸ਼ਿਸ਼ ਆ ਵੀ ਸਾਡੀ ਕਿਸੇ ਨਾ ਕਿਸੇ ਸੂਬੇ ਸਰਕਾਰ ਰਹਿਣੀ ਚਾਹੀਦੀ ਹੈ। ਉਹ ਪੰਜਾਬ ਦੇ ਵਿੱਚ ਹਰ ਹੀਲਾ ਅਪਣਾਉਣਗੇ, ਜਿਹਦੇ ਕਰਕੇ ਹੁਣ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਆ।
585 ਤੁਸੀਂ ਪਰਚੇ ਦਰਜ ਕਰ ਦਿੱਤੇ ਤੇ 719 ਬੰਦੇ ਫੜ ਕੇ ਅੰਦਰ ਕਰਤੇ ਤੁਸੀਂ।
ਜੀ।
ਜੇਲ੍ਹਾਂ 'ਚ ਘੜਮੱਸ ਮੱਚੀ ਪਈ, ਜਿੱਥੇ ਪਹਿਲਾਂ ਹੀ ਓਵਰ ਕਰਾਊਡਡ ਸੀਗੀਆਂ, ਉੱਥੇ ਘੜਮੱਸ ਮੱਚੀ ਪਈ ਹੁਣ
ਬਿਲਕੁਲ, ਇਹ ਆਰਟੀਕਲ ਵੀ ਲੱਗਾ ਅਖਬਾਰ 'ਤੇ।
ਲੱਗਾ ਹੁਣ। ਹੁਣ ਇਹਦੇ ਵਿੱਚ ਤੁਸੀਂ ਅਗਲੀ ਗੱਲ ਕਰਦੇ ਆਪਾਂ, ਮਨਜਿੰਦਰ ਸਿੰਘ ਸਿਰਸੇ ਨੇ ਆਪਣੀ ਪੰਜਾਬ ਦੇ ਵਿੱਚ ਆ ਕੇ ਬਕਾਇਦਾ ਤੌਰ ਤੇ ਕੇਜਰੀਵਾਲ ਦੀ ਪੈੜ ਨੱਪਣੀ ਸ਼ੁਰੂ ਕਰਤੀ ਹੈ। ਤੇ ਮਨਜਿੰਦਰ ਸਿੰਘ ਸਿਰਸੇ ਨੂੰ ਕਈ ਵਾਰੀ ਬਹੁਤੀਆਂ ਗੱਲਾਂ ਦਾ ਪਤਾ ਨਹੀਂ ਹੁੰਦਾ। ਅੱਜ ਦੀ ਡੇਟ ਦੇ ਵਿੱਚ ਕੇਂਦਰ ਸਰਕਾਰ ਨੇ ਸੁਰੱਖਿਆ ਦੇ ਲਈ ਕੇਜਰੀਵਾਲ ਨੂੰ Z+ security ਦਿੱਤੀ ਹੈ, ਜਿਸ 'ਚ 58 ਜਵਾਨ ਹੁੰਦੇ ਆ, ਇੰਸਪੈਕਟਰ ਹੁੰਦਾ ਵਾ, ਸ਼ੂਟਰ ਹੁੰਦਾ ਵਾ, ਆਬਜ਼ਰਵਰ ਹੁੰਦਾ ਵਾ, 24 ਸਿਪਾਹੀ ਹੁੰਦੇ ਆ, ਇਸ ਤਰ੍ਹਾਂ ਦੇ ਹੁੰਦੇ ਬੰਦੇ। 58 ਬੰਦੇ ਤੋਂ ਹੀ ਲਾ ਲਓ, ਤੇ ਜੇ 58 ਪੰਜਾਬ ਸਰਕਾਰ ਨੇ ਦੇ ਦਿੱਤੇ ਤੇ ਫਿਰ ਕਿਹੜੀ ਆਖਰ ਆ ਗਈ? ਹੁਣ ਇਹ ਕਹਿੰਦੇ ਆ ਜੀ ਵੇਖੋ ਇੰਨੀ ਸਿਕਿਉਰਿਟੀ ਲੈ ਕੇ ਤੁਰਿਆ ਫਿਰਦਾ ਜੀ, 100-100 ਗੱਡੀ ਨਾਲ ਤੁਰੀ ਫਿਰਦੀ ਆ ਜੀ ਭਾਜੀ, ਤੇ ਇਹ ਕੰਮ ਤੇ ਤੁਹਾਡੇ ਵੀ ਲੀਡਰ ਕਰਦੇ ਨੇ। ਸੰਦੀਪ ਜੀ, 1999 ਦੇ ਵਿੱਚ ਇੱਕ ਜਥਾ ਪਾਕਿਸਤਾਨ ਜਾਂਦਾ ਵਾ, ਉਹਨਾਂ ਦੇ ਵਿੱਚ ਇੱਕ ਸ਼੍ਰੋਮਣੀ ਕਮੇਟੀ ਦਾ ਸਕੱਤਰ ਵੀ ਹੁੰਦਾ ਵਾ। ਪਾਕਿਸਤਾਨ 'ਚ ਬੈਠੇ ਬੱਬਰ ਖਾਲਸਾ ਦੇ ਬੰਦੇ ਮਿਲਦੇ ਨੇ, ਉਹ ਸੁਨੇਹਾ ਭੇਜਦੇ ਨੇ। ਸੁਨੇਹਾ ਇਹ ਭੇਜਦੇ ਨੇ ਵੀ ਜਾ ਕੇ ਬਾਦਲ ਨੂੰ ਸੁਨੇਹਾ ਦੇ ਦਿਓ ਵੀ ਸਾਡੇ ਬੰਦੀ ਸਿੰਘ ਰਿਹਾਅ ਕਰਦੇ, ਨਹੀਂ ਤੇ ਇਹ ਸਮਝ ਲਈਂ ਵੀ ਤੇਰੇ ਨਾਲੋਂ ਤੇਰੇ ਕੋਲ ਜਿਹੜੀ ਆ ਉਹ ਬੇਅੰਤ ਸਿੰਘ ਨੂੰ ਵੱਧ ਸਿਕਿਉਰਿਟੀ ਨਹੀਂ ਹੈਗੀ। ਜਦੋਂ ਸੁਨੇਹਾ ਮਿਲਦਾ ਵਾ ਤੇ ਬਾਦਲ ਸਾਹਿਬ ਦੇ ਨਾਲ 18 ਗੱਡੀਆਂ ਚੱਲਦੀਆਂ ਸੀ, ਉਹਨਾਂ ਦੀ ਗਿਣਤੀ 36 ਹੋ ਜਾਂਦੀ ਹੈ।
ਜੀ
ਕੈਪਟਨ ਸਾਹਿਬ ਆਉਂਦੇ ਆ, ਉਹ ਉਹਨਾਂ ਦੀ 40 ਕਰ ਲੈਂਦੇ ਆ। ਫਿਰ ਚੰਨੀ ਸਾਹਿਬ ਆਉਂਦੇ, ਉਹ ਰੂਟੀਨ ਚੱਲਦੀ ਰਹਿੰਦੀ ਆ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਮੌਜੂਦਾ ਨੇ, ਜਿਹੜੇ ਕਹਿੰਦੇ ਆ ਜੀ ਮੈਂ ਤੇ ਕਣਕ ਦੇ ਵੱਢਾਂ ਤੇ ਝੋਨੇ ਦੇ ਵੱਢਾਂ ਦੇ ਵਿੱਚੋਂ ਕਿਸਾਨ ਬਣਿਆ, ਮੈਂ ਤੇ ਕਿਸਾਨ ਦਾ ਪੁੱਤ ਹਾਂ ਜੀ, ਮੈਂ VIP culture ਤੋਂ ਕੀ ਲੈਣਾ, ਉਹਨਾਂ ਨਾਲ ਵੀ 45 ਗੱਡੀਆਂ ਅੱਜਕੱਲ੍ਹ ਚੱਲਦੀਆਂ ਨੇ। ਹੁਣ ਜਿਹੜੀ ਗੱਲ ਇਹ ਕਰਦੇ ਵੀ ਅਸੀਂ ਉਹਦੀ ਪੈੜ ਨੱਪਣੀ ਸ਼ੁਰੂ ਕਰਤੀ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਵਾ ਸਰਸਾ ਸਾਹਿਬ ਨੇ
ਜੀ
ਕਿ ਸੰਜੀਵ ਅਰੋੜੇ ਜਿਹੜਾ ਖੜਾ ਕੀਤਾ ਗਿਆ ਵਾ ਬਾਈ ਇਲੈਕਸ਼ਨ ਦੇ ਉੱਤੇ, ਅੱਜ ਮੁੱਖ ਚੋਣ ਕਮਿਸ਼ਨ ਦਾ ਬਿਆਨ ਆ ਗਿਆ ਵੀ ਲੁਧਿਆਣਾ ਦੀ ਜਿਹੜੀ ਇਹ ਚੋਣ ਹੈਗੀ ਆ ਵਿਧਾਨ ਸਭਾ ਦੀ, ਉਹਦੀ ਅਸੀਂ ਕਿਸੇ ਵੇਲੇ ਵੀ ਅਨਾਉਂਸਮੈਂਟ ਕਰ ਸਕਦੇ ਹਾਂ ਵੀ ਕਦੋਂ ਹੋਣੀ।
ਉਹਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਲੁਧਿਆਣੇ ਦੇ ਲੋਕਾਂ ਨੂੰ, ਭਾਈ ਜਿੱਦਾਂ ਦਿੱਲੀਓਂ ਇਹਨਾਂ ਆਮ ਆਦਮੀ ਪਾਰਟੀ ਦਾ ਬਿਸਤਰਾ ਬੋਰੀਆ ਗੋਲ ਕੀਤਾ ਜੇ, ਇੱਦਾਂ ਸੰਜੀਵ ਅਰੋੜੇ ਦਾ ਬੋਰੀਆ ਬਿਸਤਰਾ ਵੀ ਗੋਲ ਕਰ ਦਿਓ ਇੱਥੋਂ ਲੁਧਿਆਣੇ ਦੇ ਵਿੱਚ। ਕਿਉਂ? ਤਾਂ ਕਿ ਕੇਜਰੀਵਾਲ ਜਿਹੜਾ ਵਾ ਉਹ ਰਾਜ ਸਭਾ ਮੈਂਬਰ ਨਾ ਬਣ ਸਕੇ। ਮੈਂਬਰ ਸਭਾ ਦੇ ਕਦੋਂ, ਮੈਂਬਰ ਦੇ ਕਦੋਂ ਬਣਨਾ ਇਹ ਨਹੀਂ ਪਤਾ। ਕਿਉਂ? ਇਸ ਇਲੈਕਸ਼ਨ ਤੋਂ ਬਾਅਦ ਚਲੋ ਜੇ ਸੰਜੀਵ ਅਰੋੜਾ ਆਪਣਾ ਅਸਤੀਫਾ ਦੇ ਦਿੰਦਾ ਵਾ, ਸੀਟ ਖਾਲੀ ਹੋ ਜਾਂਦੀ ਹੈ ਤੇ ਗਾਂਹ ਉਸੇ ਵੇਲੇ ਤੇ ਚੋਣ ਹੋ ਨਹੀਂ ਜਾਣੀ। ਉਹ ਤੇ ਖਰਾ 6 ਮਹੀਨੇ ਲੱਗਣੇ ਕਿ 7 ਮਹੀਨੇ ਲੱਗਣੇ ਕਿ ਕਿੰਨਾ ਚਿਰ ਲੱਗਣਾ, ਉਹ ਜਿੰਨਾ ਚਿਰ ਤੱਕ ਕੇਂਦਰ ਦੇ ਵਿੱਚ ਆਰਡਰ ਨਹੀਂ ਹੁੰਦੇ, ਚੋਣ ਕਮਿਸ਼ਨ ਨਹੀਂ ਕਰਦਾ, ਉਹ ਇਕੱਠੀਆਂ ਜਿੰਨੀਆਂ ਖਾਲੀ ਹੁੰਦੀਆਂ ਸਾਰੀ ਇਕੱਠੀਆਂ ਕਰਾਉਣੀਆਂ ਹੁੰਦੀਆਂ, ਫਿਰ ਚੋਣ ਹੋਊਗੀ। ਲੇਕਿਨ ਮਨਜਿੰਦਰ ਸਿੰਘ ਸਿਰਸੇ ਤੇ ਜਿਹੜੀ ਕਿਆਸਰਾਈਆਂ ਕੀਤੀਆਂ ਜਾਂਦੀਆਂ ਸੀਗੀਆਂ ਵੀ ਇਹਨੂੰ ਮੰਤਰੀ ਸਿਰਫ ਇਸੇ ਕਰਕੇ ਬਣਾਇਆ ਗਿਆ ਸੀ ਵੀ ਤੂੰ ਹੁਣ ਪੰਜਾਬ ਜਾ ਕੇ ਪੈੜ ਨੱਪਣੀ ਹੈ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ। ਅੱਜ ਦੀ ਡੇਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਇੰਨਾ ਇਫੈਕਟਿਵ ਨਹੀਂ ਰਿਹਾ। ਉਹਦੇ ਕੋਲ ਇੱਕ ਵਰਗ ਦੀ ਵੋਟ ਬੈਂਕ ਤੇ ਹੈਗਾ ਵਾ, ਲੇਕਿਨ ਸਾਂਝਾ ਵੋਟ ਬੈਂਕ ਨਹੀਂ ਹੈਗਾ। ਮਨਜਿੰਦਰ ਸਿੰਘ ਸਿਰਸੇ ਨੂੰ ਥੋੜੀ ਬਾੜੀ ਮਾੜੀ ਮੋਟੀ ਸਪੋਰਟ ਜਿਹੜੀ ਆ ਉਹ ਮਿਲ ਸਕਦੀ ਹੈ ਸਿੱਖਾਂ ਦੀ। ਇਸ ਕਰਕੇ ਜਿਹੜੇ ਵਿਪਾਸਨਾ ਕੇਂਦਰ 'ਚ ਬੈਠੇ ਨੇ ਇਸ ਵੇਲੇ ਕੇਜਰੀਵਾਲ ਸਾਹਿਬ, ਉਹਨਾਂ ਦਾ ਗੱਡੀਆਂ ਕਿੰਨੀਆਂ ਲੱਗੀਆਂ ਵਾ, ਇੱਕ ਗੱਡੀ ਦੀ ਇਹ ਰਿਪੋਰਟ ਪੇਸ਼ ਕਰਨਗੇ। ਉਹਨਾਂ ਦੇ ਇਹ ਵੀ ਕਹਿਣਗੇ ਵੀ ਕਿਹੜੀ ਗੱਡੀ 'ਚ ਕਿੰਨਾ ਪੈਟਰੋਲ ਫੂਕਿਆ ਗਿਆ। ਦੂਜੇ ਪਾਸੇ ਇੱਕ ਪਾਸੇ ਤੇ ਇੱਕ ਨਸ਼ਾ ਸਮਗਲਰ ਨੂੰ ਲੈ ਕੇ ਤੁਸੀਂ ਸੁਪਰੀਮ ਕੋਰਟ ਜਾਂਦੇ ਹੋ, ਪੰਜਾਬ ਸਰਕਾਰ ਸੁਪਰੀਮ ਕੋਰਟ ਜਾਂਦੀ ਆ ਵੀ ਜਿਹੜੀ ਉਹਨੂੰ ਬੇਲ ਮਿਲੀ ਸੀਗੀ ਉਹ ਅਸੀਂ ਚੈਲੰਜ ਕੀਤੀ ਆ, ਹਾਈ ਕੋਰਟ ਨੇ ਬੇਲ ਦਿੱਤੀ ਉਸ ਵਿਅਕਤੀ ਨੂੰ ਤੇ ਉਹਨੂੰ Z+ security ਮਿਲੀ ਹੈ। ਨਾ ਉਹ ਅੱਜ MLA ਤੇ ਨਾ ਕੋਈ ਮੰਤਰੀ ਨਾ ਸੰਤਰੀ ਕਿਸੇ ਨਹੀਂ ਮਿਲੇ। ਕਿਵੇਂ ਮਿਲ ਗਈ ਉਹਨੂੰ? ਉਹਦੇ ਬਾਰੇ ਸਾਡੀ ਸਰਕਾਰ ਜਿਹੜੀ ਆ ਉਹ ਜਾਂਦੀ ਆ ਸੁਪਰੀਮ ਕੋਰਟ ਦੇ ਵਿੱਚ ਵੀ ਇਹਦੀ ਬੇਲ ਰੱਦ ਕੀਤੀ ਜਾਵੇ, ਤੇ ਬੇਲ ਜਿਹੜੀ ਉਹ ਸੁਪਰੀਮ ਕੋਰਟ ਉਹ ਕਹਿੰਦੀ ਨਹੀਂ, ਪਹਿਲਾਂ ਇਹ ਸਿੱਟ ਅੱਗੇ 17 ਮਾਰਚ ਨੂੰ 18 ਮਾਰਚ ਨੂੰ ਪੇਸ਼ ਹੋਏਗਾ ਤੇ 25 ਮਾਰਚ ਨੂੰ ਤੁਸੀਂ ਦੱਸੋ ਆ ਕੇ ਵੀ ਉਹਦੇ 'ਚ ਕੀ ਕਹਿੰਦਾ ਕੀ ਨਹੀਂ ਕਹਿੰਦਾ, ਫਿਰ ਅਸੀਂ ਫੈਸਲਾ ਲਵਾਂਗੇ ਉਹਦੀ ਬੇਲ ਰੱਦ ਕਰਨੀ ਕਿ ਨਹੀਂ ਕਰਨੀ। ਲੇਕਿਨ ਨਾਲ ਉਹਨੂੰ Z+ security ਕਿਵੇਂ ਦਿੱਤੀ ਹੈ ਇਹ ਵੀ ਦੱਸੋ ਤੁਸੀਂ। ਇੱਕ ਪਾਸੇ ਤੇ ਨਸ਼ੇ ਦੇ ਸਮਗਲਰਾਂ ਦੇ ਤੁਸੀਂ ਘਰ ਢਾਹ ਰਹੇ ਹੋ, ਦਾਅਵਾ ਕਰ ਰਹੇ ਹੋ ਅਸੀਂ ਕੋਈ ਵੀ ਨਸ਼ਾ ਸਮਗਲਰ ਛੱਡਣਾ ਨਹੀਂ, ਫੜ ਕੇ ਅੰਦਰ ਦੇ ਦੇਣੇ ਆ, ਉਹਨਾਂ ਦੇ ਘਰ ਢਾਹ ਦੇਣੇ ਆ। ਕੀ ਉਸ ਜਿਹੜਾ ਸਮਗਲਰ ਜਿਹਦੇ ਬਾਰੇ ਸਿਕਿਉਰਿਟੀ ਦਿੱਤੀ ਜਾ ਰਹੀ ਉਹਨੇ ਨਹੀਂ, ਉਹ 'ਤੇ ਅਟੈਕ ਨਹੀਂ ਕੀਤਾ ਜਾ ਸਕਦਾ, ਉਹਦੀ ਕੋਠੀ ਢਾਈ ਜਾ ਸਕਦੀ? ਪਰ ਨਹੀਂ, ਇਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੁੰਦੀਆਂ ਵਾ ਤੇ ਸਾਜ਼ ਤੇ ਰਾਗ ਕਿਤੇ ਹੋਰ ਨਿਕਲਦੇ ਹੁੰਦੇ ਇਹਨਾਂ ਦੇ। ਜੀ।
ਆਪਾਂ ਨਾਲ ਹੀ ਗੱਲ ਕਰਦੇ ਹਾਂ ਕਿਸਾਨਾਂ ਦੀ। ਬਿਆਨ ਆਉਂਦਾ ਵਾ ਵੀ ਲਗਭਗ ਗੱਲਾਂ ਮੰਨ ਲਈਆਂ ਗਈਆਂ ਸੀਗੀਆਂ, ਫਿਰ 5 ਤਰੀਕ ਦਾ ਰੌਲਾ ਪੈ ਗਿਆ। ਉਗਰਾਹਾਂ ਸਾਹਿਬ ਕਹਿੰਦੇ ਆ ਵੀ ਅਸੀਂ ਤਾਂ ਮੀਟਿੰਗ ਦੀ ਸ਼ੁਰੂਆਤ ਹੀ ਧੰਨਵਾਦ ਤੋਂ ਕੀਤੀ ਸੀ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਜਿਹੜੀ ਨਵੀਂ ਮੰਡੀਕਰਨ ਨੀਤੀ ਆਉਣੀ ਸੀਗੀ ਉਹਦਾ ਵਿਰੋਧ ਕੀਤਾ, ਤੇ ਜਦੋਂ ਇਹ ਸਾਰਾ ਕੁਝ ਸ਼ੁਰੂ ਧੰਨਵਾਦ ਤੋਂ ਹੋਇਆ ਸੀ ਤੇ ਫਿਰ ਇੰਨਾ ਰੌਲਾ ਕਿਵੇਂ ਪੈ ਜਾਂਦਾ?
ਵੇਖੋ, ਉਹ ਤਹਿ ਚ ਆ ਗਏ। ਉਗਰਾਹਾਂ ਸਾਹਿਬ ਨੇ ਅੱਜ ਇੱਕ ਇੰਟਰਵਿਊ 'ਚ ਇੰਨੀ ਗੱਲ ਕਹੀ ਹੈ ਕਿ ਅਸੀਂ ਇੱਥੇ ਵੀ ਮੁੱਖ ਮੰਤਰੀ ਦਾ ਧੰਨਵਾਦ ਕਰਦੇ। ਜਿੰਨੀ ਪਾਪੂਲਰਿਟੀ ਸਾਨੂੰ 8 ਦਿਨ ਉੱਥੇ ਬਹਿਣ ਦੀ ਮਿਲੀ ਸੀ, ਜਿੰਨੀ ਪਾਪੂਲਰਿਟੀ ਸਾਨੂੰ ਹੁਣ ਮਿਲ ਗਈ। ਦੁਨੀਆ ਭਰ ਦੇ ਟੀਵੀ ਕੂਕਣ ਡਏ ਨੇ ਇਸ ਵੇਲੇ, ਕਿਸਾਨਾਂ ਦੇ ਹੱਕ 'ਚ ਬੋਲ ਰਹੇ ਨੇ ਵੀ ਦੇਸ਼ ਦੇ ਅੰਨਦਾਤਾ ਦੇ ਉੱਤੇ ਹਮਲਾ। ਇੱਕ ਪਾਸੇ ਤੇ ਮੋਦੀ ਸਾਹਿਬ ਆਪ ਹੀ ਕਹਿੰਦੇ ਸੀ ਨਾ ਵੀ ਭਾਈ ਇਹਨਾਂ ਨੂੰ ਅਧਿਕਾਰ ਆ ਪ੍ਰੋਟੈਸਟ ਕਰਨਾ, ਕਰਨ ਦਿਓ ਇਹਨਾਂ ਨੂੰ। ਸੁਪਰੀਮ ਕੋਰਟ ਨੇ ਵੀ ਕਿਹਾ ਸੀਗਾ। ਤੇ ਦੂਜੇ ਪਾਸੇ ਤੁਸੀਂ ਉਹਨਾਂ ਨੂੰ ਉਹਨਾਂ ਦੀ ਫੜੋ ਫੜਾਈ ਕਰਦੇ ਹੋ। ਜਿਹੜੇ ਸਾਡੇ ਹਰਮੀਤ ਕਾਦੀਆਂ ਨੇ, ਉਹਨਾਂ ਦਾ ਇਹ ਦਾਅਵਾ ਵੀ ਸਾਡੇ ਹਜ਼ਾਰਾਂ ਕਿਸਾਨ ਗ੍ਰਿਫਤਾਰ ਕਰ ਲਏ, ਹਜ਼ਾਰਾਂ ਨੂੰ ਘਰਾਂ 'ਚ ਬੰਦ ਕਰ, ਸੈਂਕੜਿਆਂ ਨੂੰ ਘਰਾਂ 'ਚ ਬੰਦ ਕਰ ਦਿੱਤਾ ਤੇ ਸੈਂਕੜੇ ਕਿਸਾਨ ਇਹਨਾਂ ਜੇਲ੍ਹਾਂ 'ਚ ਭੇਜ ਦਿੱਤੇ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਾਂਗੇ। ਸਾਡੀ ਮੀਟਿੰਗ ਚੱਲ ਰਹੀ ਆ, ਮੀਟਿੰਗ ਨੂੰ ਜੋ ਫੈਸਲਾ ਹੋਊਗਾ ਅਸੀਂ ਡਟ ਕੇ ਉੱਤੇ ਪਹਿਰਾ ਦੇਵਾਂਗੇ। ਭਾਵੇਂ ਕਿ ਮੁੱਖ ਮੰਤਰੀ ਸਾਹਿਬ ਦੀ ਇਸ ਵੇਲੇ ਇੱਛਾ ਵਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਕਿਸਾਨਾਂ ਨਾਲ ਕੋਈ ਗੱਲਬਾਤ ਹੋ ਜਾਵੇ, ਕੰਮ ਨਿਬੜ ਜਾਵੇ, ਜਿਹਦੇ ਉੱਤੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਆਪਣੀ ਟਿੱਪਣੀ ਵੀ ਕੀਤੀ ਵੀ ਮੈਂ ਤਿਆਰ ਹਾਂ ਜੀ।
ਜੀ
ਲੇਕਿਨ ਮੈਨੂੰ ਨਹੀਂ ਉਮੀਦ ਵੀ ਹੁਣ ਕਿਸਾਨਾਂ ਦੀ ਗੱਲ ਕਿਸੇ ਨੇਪਰੇ ਚੜ੍ਹੇ। ਜਿਹੜੀ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਣੀ ਆ ਲੁਧਿਆਣੇ ਦੇ ਵਿੱਚ, ਉਸ ਮੀਟਿੰਗ 'ਚ ਕੋਈ ਫੈਸਲਾ ਧਮਾਕੇਦਾਰ ਹੀ ਆਊਗਾ, ਛੋਟਾ ਨਹੀਂ ਆਉਂਦਾ। ਜੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਮੋਰਚਾ ਲੱਗ ਗਿਆ, ਸਾਂਝੇ ਰੂਪ 'ਚ ਲੱਗ ਗਿਆ ਘੱਟੋ ਘੱਟ ਕਾਮਨ ਮਿਨੀਮਮ ਪ੍ਰੋਗਰਾਮ ਤੇ ਲੱਗ ਗਿਆ, ਤੇ ਸਰਕਾਰ ਲਈ ਸਿਰਦਰਦੀ ਪੈਦਾ ਹੋਵੇਗੀ ਜੀ।
ਜੀ, ਜੀ, ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।